ਤੁਸੀਂ ਦੇਖ ਰਹੇ ਹੋ AMBEDKAR MISSION NEWS CHANNEL, ਮੈਂ ਅਮਰਿੰਦਰ ਸਿੰਘ ਸੰਧੂ। ਅੱਜ ਅਸੀਂ ਪੈਲ ਹਲਕੇ ਦੇ ਪਿੰਡ ਸਿਆੜ ਵਿਖੇ ਮੌਜੂਦ ਹਾਂ, ਜਿੱਥੇ ਕਿ ਲਗਾਤਾਰ ਲੋਕਾਂ ਨੇ ਪ੍ਰਗਟ ਸਿੰਘ ਅ, ਦੇ ਉੱਪਰ ਵਿਸ਼ਵਾਸ ਜਤਾਇਆ ਕਿ ਲੋਕਾਂ ਦਾ ਇੱਕ ਮਨ ਜਿੱਤਿਆ। ਉਹ ਸਰਪੰਚ ਸਾਹਿਬ ਨਾਲ ਕਰ ਲੈਂਦੇ ਆ ਗੱਲਬਾਤ। ਸਰਪੰਚ ਸਰਪੰਚ ਸਾਹਿਬ, ਕੀ ਹਾਲ ਹੈ ਜੀ?
ਠੀਕ ਹੈ ਜੀ, ਬਹੁਤ ਵਧੀਆ ਜੀ, ਹਾਂਜੀ।
ਜੇ ਦੇਖਿਆ ਜਾਵੇ ਜਿਸ ਤਰ੍ਹਾਂ ਪਿੰਡ ਦੇ ਵਿੱਚ ਤੁਸੀਂ ਵਿਕਾਸ ਕਾਰਜਾਂ ਦੀ ਹਨੇਰੀ ਲਿਆਂਦੀ ਹੋਈ ਹੈ ਜੀ, ਪੂਰੇ ਜ਼ੋਰਾਂ ਤੇ ਵਿਕਾਸ ਕਾਰਜ ਹੋ ਰਹੇ ਨੇ, ਪਿੰਡ ਨੇ ਤੁਹਾਡੇ ਦੇ ਉੱਪਰ ਦੂਸਰੀ ਵਾਰ ਵਿਸ਼ਵਾਸ ਜਤਾਇਆ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜਿੰਨੇ ਵੀ ਸਰੋਤੇ ਆ ਜਿਹੜੇ ਇਸ ਵੀਡੀਓ ਨੂੰ ਦੇਖਣਗੇ, ਜਿੰਨੇ ਵੀ ਸਾਨੂੰ ਜਾਣਦੇ ਆ, ਦੱਸਣਾ ਚਾਹਾਂਗੇ ਜੀ ਬਈ ਜਿਹੜਾ ਸਾਡਾ ਨਗਰ ਆ, ਸੰਤ ਬਾਬਾ ਮੀਆਂ ਸਿੰਘ ਜੀ ਦਾ ਨਗਰ ਆ, ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਆ। ਘੋੜਾ ਸਾਹਿਬ ਸਾਡੇ ਇੱਥੇ ਨਗਰ ਦੇ ਵਿੱਚ ਦਫਨਾਇਆ ਗਿਆ ਸੀ ਤੇ ਇਹਦੇ ਨਾਲ ਹੀ ਜਿਹੜਾ ਸਾਡੇ ਪਿੱਛੇ ਤੁਸੀਂ ਦੇਖ ਸਕਦੇ ਹੋ ਬਾਬੇ ਹਿੰਮਤ ਸਿੰਘ ਜੀ ਸ਼ਹੀਦ ਨੇ ਤੇ ਸ੍ਰੀ ਨਾਨਕਸਰ ਆਸ਼ਰਮ ਠਾਠ ਸਿਆੜਾ। ਸਾਡਾ ਨਗਰ ਸਾਰੇ ਮੰਨ ਲਓ ਸਰਬ ਸਾਂਝਾ ਨਗਰ ਆ, ਸਾਰੇ ਹੀ ਸਾਡੇ ਸਤਿਕਾਰ ਕਰਦੇ ਆ ਲੋਕ, ਜਿੰਨੇ ਵੀ ਸਾਡੇ ਬਣੇ ਹੋਏ ਨੇ ਅਸਥਾਨ। ਹੁਣ ਜਿਹੜੀ ਕੰਮ ਦੀ ਗੱਲ ਅਸੀਂ ਦੱਸਣਾ ਚਾਹਾਂਗੇ ਵੀ ਜਿਹੜੇ ਸਾਡੇ ਪਿੰਡ ਦੇ ਵਿੱਚ ਮੰਨ ਲਓ ਹੁਣ ਆਉਣ ਵਾਲੇ ਛੇ ਮਹੀਨਿਆਂ ਦੇ ਵਿੱਚ ਮੰਨ ਲਓ ਜਿਹੜੇ ਕੰਮ ਹੋਣੇ ਨੇ, ਉਹ ਮੈਂ ਤੁਹਾਨੂੰ ਦੱਸਦਾ। ਸਾਡੇ ਜਿਹੜੇ ਡੇਰੇ ਦਾਦੀ ਪੋਤੀ ਪਾਰਕ ਸੀ, ਉਹਦੇ ਉੱਪਰ ਗਿਆਰਾਂ ਲੱਖ ਰੁਪਈਆ ਲਾਇਆ ਸੀ ਜੀ, ਉਹ ਬਣ ਕੇ ਤਿਆਰ ਹੋ ਗਿਆ ਜੀ। ਤੇ ਇਸ ਤੋਂ ਬਿਨਾਂ ਜਿਹੜਾ ਸਕੂਲ ਆਪਣੇ ਆ ਪਾਰਕ ਬਣਨਾ ਬਾਬੇ ਸ਼ਹੀਦਾਂ ਵਾਲਾ, ਇਹਦੇ ਵਿੱਚ ਸਾਨੂੰ ਨਗਰ ਵੱਲੋਂ ਸੱਤ ਲੱਖ ਰੁਪਈਆ ਢਾਲ ਮਿਲੀ ਸੀ, ਜਿਹਦੇ ਨਾਲ ਇਹ ਕੰਮ ਚੱਲ ਰਿਹਾ। ਇਸੇ ਤਰ੍ਹਾਂ ਜਿਹੜਾ ਸਾਡੇ ਬਾਹਰਲੇ ਸਕੂਲ ਦਾ ਪਾਰਕ ਆ, ਉਹ ਪਾਰਕ ਦੇ ਵਿੱਚ ਵੀ ਪੱਚੀ ਲੱਖ ਰੁਪਈਆ ਜਿਹੜਾ ਹੈਗਾ ਲੱਗਣਾ ਮਨਜ਼ੂਰ ਹੋ ਚੁੱਕਿਆ ਗਰਾਊਂਡ ਵਾਸਤੇ। ਅਤੇ ਜਿਹੜੀ ਸਾਡੇ ਸਕੂਲ ਦੀ ਬਿਲਡਿੰਗ ਆ ਬੱਚਿਆਂ ਨੂੰ ਪੜ੍ਹਾਈ ਦੇ ਲਈ, ਉਹਦੇ ਵਾਸਤੇ ਵੀ ਸਾਨੂੰ ਜਿਹੜਾ ਤੇਈ ਲੱਖ ਰੁਪਈਆ ਉਹ ਆ ਚੁੱਕਿਆ। ਇਸੇ ਤਰ੍ਹਾਂ ਸੱਤ ਲੱਖ ਰੁਪਈਆ ਸਾਨੂੰ ਲਾਇਬ੍ਰੇਰੀ ਦੇ ਵਾਸਤੇ ਸਰਕਾਰੀ ਕੰਨਿਆ ਹਾਈ ਸਕੂਲ ਜਿਹੜਾ ਸਾਡਾ, ਉਹਦੇ ਵਾਸਤੇ ਸਾਡੇ ਕੋਲੇ ਉਹ ਵੀ ਆ ਚੁੱਕਿਆ। ਇਸੇ ਤਰ੍ਹਾਂ ਜਿੱਥੇ ਆਪਾਂ ਖੜ੍ਹੇ ਹਾਂ, ਸਾਡਾ ਸੀਚੇਵਾਲ ਮਾਡਲ ਪ੍ਰੋਜੈਕਟ ਆ, ਤੁਸੀਂ ਦੇਖ ਸਕਦੇ ਹੋ, ਇਹ ਵੀ ਸ਼ੁਰੂ ਹੋਣ ਵਾਲਾ ਵਾ। ਅਠਾਰਾਂ ਲੱਖ ਤੁਹਾਨੂੰ ਦੱਸਿਆ ਆਂਗਣਵਾੜੀ ਦਾ ਤੇ ਚੌਵੀ ਲੱਖ ਰੁਪਈਆ ਸਾਡੇ ਪੰਚਾਇਤ ਘਰ ਦਾ ਕੰਮ ਆ ਚੱਲ ਰਿਹਾ। ਤਕਰੀਬਨ ਇਹ ਮੰਨ ਕੇ ਚੱਲੋ ਡੇਢ ਕਰੋੜ ਰੁਪਈਏ ਦੇ ਕਰੀਬ ਆ ਜਿਹੜੇ ਕੰਮ ਆਉਣ ਵਾਲੇ ਛੇ ਮਹੀਨਿਆਂ ਦੇ ਵਿੱਚ ਸਾਡੇ ਪਿੰਡ 'ਚ ਕੰਪਲੀਟ ਹੋਣੇ ਆ। ਅਸੀਂ ਧੰਨਵਾਦ ਕਰਦੇ ਹਾਂ ਨਗਰ ਨਿਵਾਸੀਆਂ ਦਾ, ਜਿਨ੍ਹਾਂ ਨੇ ਸਾਡੇ ਉੱਪਰ ਮਾਣ ਬਖਸ਼ਿਆ। ਸਾਡਾ ਕੰਮ ਆ ਸਿਰਫ ਕੰਮ ਦੀ ਰਾਜਨੀਤੀ ਕਰਨਾ, ਕਿਸੇ ਨੂੰ ਸਾਡੀ ਹਰਾਉਣ ਦੀ ਕੋਈ ਇੱਛਾ ਨਹੀਂ, ਨਾ ਸਾਡੀ ਕੋਈ ਕਿਸੇ ਨੂੰ ਮਨਸਾ ਵਾ। ਪਰਮਾਤਮਾ ਨੇ ਮਾਣ ਬਖਸ਼ਿਆ, ਲੋਕਾਂ ਨੇ ਬਖਸ਼ਿਆ, ਤਾਂ ਜਿਹੜੇ ਇਹ ਕੰਮ ਨੇ ਜਲਦੀ ਹੋਣਗੇ। ਸਾਡਾ ਕੰਮ ਸਿਰਫ ਨਗਰ ਦਾ ਵਿਕਾਸ ਕਰਨਾ।
ਜੇ ਆਪਾਂ ਗੱਲ ਕਰੀਏ ਲਗਭਗ ਪਿੰਡ ਦੀ ਕਿੰਨੀ ਕੁ ਵੋਟ ਹੈ ਜੀ?
ਸਾਡੇ ਵੋਟ ਪਿੰਡ ਦੀ ਵੋਟ ਤਕਰੀਬਨ ਸੈਂਤੀ ਸੈਂਤੀ ਕੁ ਸੌ ਦੇ ਕਰੀਬ ਹੈਗੀ ਆ ਜੀ।
ਜਿਵੇਂ ਪਿੰਡ ਦੀ ਸੈਂਤੀ ਕੁ ਸੌ ਦੇ ਕਰੀਬ ਆਪਾਂ ਦੇਖਿਆ ਜਾਵੇ, ਪਿੰਡਾਂ ਦੇ ਵਿੱਚ ਅਗਲਾ ਇੱਕ ਵਾਰੀ ਸਰਪੰਚ ਬਣ ਜਾਂਦਾ ਹੈ ਨਾ, ਮੁੜ ਕੇ ਉਦੋਂ ਬਾਅਦ ਪਿੰਡਾਂ ਦੇ ਵਿੱਚ ਆਮ ਚਰਚਾ ਰਹਿੰਦੀ ਵੀ ਮੁੜ ਕੇ ਇਹਨੇ ਸਰਪੰਚੀ ਕੰਨੀ ਮੂੰਹ ਨਹੀਂ ਕਰਨਾ ਹੈਗਾ। ਤੁਸੀਂ ਨੇ ਇੱਕ ਲੋਕਾਂ ਦਾ ਮਨ ਜਿੱਤਿਆ, ਇੱਕ ਲੋਕਾਂ ਨੂੰ ਕੰਮ ਕਰਕੇ ਦਿਖਾਇਆ।
ਹਾਂਜੀ, ਬਸ ਉਹੀ ਚੀਜ਼ ਹੈ। ਲੋਕ ਵੀ ਆ ਜਿਹੜੇ ਅੱਜ ਕੱਲ੍ਹ ਤੁਹਾਨੂੰ ਪਤਾ ਬਈ ਲੋਕਾਂ ਨੇ ਬੰਦਾ ਜਦੋਂ ਚੁਣਨਾ ਹੁੰਦਾ ਆਪਦਾ ਬਹੁਤ ਸੋਚ ਸਮਝ ਕੇ ਚੁਣਦੇ ਆ ਜੀ ਵੀ ਕਿਹੜਾ ਨਗਰ ਦੇ ਕੰਮ ਕਰਾਉਂਦਾ, ਕਿਉਂਕਿ ਦੇਖੋ ਕਿਸੇ ਨੇ ਆਪਦੇ ਘਰ ਵਾਸਤੇ ਨਹੀਂ ਲੈਣਾ ਹੁੰਦਾ, ਨਗਰ ਸਭ ਨੂੰ ਪਿਆਰਾ।
ਜੀ।
ਜਿੰਨੇ ਸਾਡੇ ਪਿੰਡ ਦੇ ਐਨ ਆਰ ਆਈ ਨੇ ਜਿਹੜੇ ਬਾਹਰ ਦੇਸਾਂ ਵਿਦੇਸਾਂ ਦੇ ਵਿੱਚ ਵੱਸਦੇ ਨੇ, ਉਹ ਵੀ ਹਰ ਵਕਤ ਆਪਦੇ ਪਿੰਡ ਲਈ ਸੋਚਦੇ ਆ ਵੀ ਸਾਡਾ ਪਿੰਡ ਆ ਜਿਹੜਾ ਵਧੀਆ ਹੋਵੇ, ਸੋਹਣਾ ਹੋਵੇ, ਉਹ ਵੀ ਦਿਲੋਂ ਦੁਆਵਾਂ ਕਰਦੇ ਨੇ।
ਇੱਕ ਸਾਨੂੰ ਪਿੰਡ ਦੇ ਵਿੱਚ ਆਪਣੇ ਪਿੰਡ ਦੇ ਨਗਰ ਦੇ ਨਿਵਾਸੀ ਮਿਲੇ ਸੀ, ਉਹਨਾਂ ਦਾ ਦੱਸਣਾ ਇਹ ਵੀ ਸੀਗਾ ਤੁਸੀਂ ਨੇ ਇੱਕ ਪਿੰਡ ਨੂੰ ਨਸ਼ੇ ਤੋਂ ਦੂਰ ਰੱਖਿਆ ਹੋਇਆ, ਨੌਜਵਾਨਾਂ ਨੂੰ ਇੱਕ ਚੰਗੀ ਸੇਧ ਦੇ ਰਹੇ ਹੋ ਤੁਸੀਂ।
ਹਾਂਜੀ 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 ਨਸ਼ੇ ਦੇ ਵਿੱਚ ਅਸੀਂ ਦੇਖੋ ਚਿੱਟੇ ਦੇ ਸਖਤ ਖਿਲਾਫ ਹਾਂ ਜੀ। ਪਿੰਡ ਦੇ ਵਿੱਚ ਤਕਰੀਬਨ ਹੁਣ ਵੀ ਇਸ ਵਕਤ ਹੀ ਦੋ ਮੁੰਡੇ ਆ ਜਿਹੜੇ ਚਿੱਟੇ ਵਾਲੇ ਜੇਲ੍ਹ ਦੇ ਵਿੱਚ ਨੇ, ਪਹਿਲਾਂ ਵੀ ਪਰਚੇ ਕਰਾਏ ਨੇ।
ਜੀ।
ਜੇਕਰ ਕੋਈ ਇਹ ਨਸ਼ਾ ਕਰੂਗਾ ਜਾਂ ਵੇਚੂਗਾ, ਸਾਨੂੰ ਪਤਾ ਲੱਗਿਆ ਨਸ਼ੇ ਵਾਲਾ ਕਰਨ ਵਾਲਾ ਤਾਂ ਹੈਗਾ ਮਰੀਜ਼, ਵੇਚਣ ਵਾਲਾ ਸਾਡੇ ਕੋਲੇ ਕੋਈ ਵੀ ਸ਼ਿਕਾਇਤ ਆਉਂਦੀ ਹੈ ਅਸੀਂ ਨਾਲ ਦੀ ਨਾਲ ਹੀ ਪੁਲਿਸ ਪ੍ਰਸ਼ਾਸਨ ਨੂੰ ਦੱਸਦੇ ਹਾਂ, ਉਹਤੇ ਕਾਰਵਾਈ ਕਰਵਾਉਂਦੇ ਹਾਂ ਜੀ, ਕਿਉਂਕਿ ਇਹ ਤਾਂ ਸਾਡੀਆਂ ਜੜ੍ਹਾਂ ਨੂੰ ਖੋਖਲਾ ਕਰ ਰਿਹਾ ਜਿਹੜਾ ਚਿੱਟਾ ਵਾ। ਪੰਜਾਬ ਸਰਕਾਰ ਵੀ ਲੱਗੀ ਹੋਈ ਆ, ਤੁਹਾਨੂੰ ਪਤਾ ਬਈ ਇਹ ਚਿੱਟੇ ਵਾਲਾ ਬਹੁਤ ਵੱਡੇ ਪੱਧਰ ਤੱਕ ਕੰਟਰੋਲ ਇਹ ਹੋ ਚੁੱਕਿਆ।
ਇੱਕ ਸਰਪੰਚੀ ਦੇ ਨਾਲ ਨਾਲ ਤੁਸੀਂ ਇੱਕ ਸਮਾਜ ਸੇਵੀ ਦਾ ਵੀ, ਲੋਕਾਂ ਦੀ ਮਾਲੀ ਮਦਦ ਦਾ ਕੰਮ ਵੀ ਤੁਸੀਂ ਕਰਦੇ ਹੋ ਜੀ ਪਿੰਡ ਦੇ ਵਿੱਚ।
ਬਸ ਜੀ ਉਹ ਪਰਮਾਤਮਾ ਕਰਾਉਂਦਾ ਜੀ, ਬੰਦਾ ਕੋਈ ਨਹੀਂ ਕਰਨ ਵਾਲਾ, ਅਤੇ ਉਹ ਪਰਮਾਤਮਾ ਦਾ ਸ਼ੁਕਰ ਕਰਦੇ ਹਾਂ ਇੰਨੇ ਜੋਗਾ ਕਰਿਆ ਸਾਨੂੰ, ਅਤੇ ਬਹੁਤ ਬਹੁਤ ਧੰਨਵਾਦ ਜੀ।
ਸੋ ਇਹ ਸਨ ਪਿੰਡ ਸਿਆੜ ਦੇ ਸਰਪੰਚ ਪ੍ਰਗਟ ਸਿੰਘ ਜੀ, ਜਿਨ੍ਹਾਂ ਦਾ ਕਹਿਣਾ ਹੈ ਕਿ ਅਸੀਂ ਪਿੰਡ ਦੇ ਵਿੱਚ ਲਗਾਤਾਰ ਇਸੇ ਤਰ੍ਹਾਂ ਹੀ ਵਿਕਾਸ ਜਾਰੀ ਰਹਿਣਗੇ ਤੇ ਲੋਕਾਂ ਦਾ ਮਨ ਜਿੱਤਦੇ ਆਂ ਤੇ ਲੋਕਾਂ ਦਾ ਮਨ ਅੱਗੇ ਵੀ ਜਿੱਤਾਂਗੇ ਤੇ ਲੋਕਾਂ ਨੂੰ ਕੰਮ ਕਰਕੇ ਵਿਖਾਉਣ ਦੀ ਸਾਡੀ ਪਹਿਲ ਕਦਮੀ ਰਹੇਗੀ। ਕੈਮਰਾਮੈਨ ਹਰਪ੍ਰੀਤ ਦੇ ਨਾਲ ਮੈਂ ਅਮਰਿੰਦਰ ਸਿੰਘ ਸੰਧੂ।
ਹਾਂਜੀ।
ਕੀ ਨਾਮ ਹੈ ਜੀ ਤੇ ਕਿਹੜਾ ਪਿੰਡ ਆ?
ਸਰਬਜੀਤ ਸਿੰਘ, ਪਿੰਡ ਸਿਆੜ, ਜ਼ਿਲ੍ਹਾ ਲੁਧਿਆਣਾ ਸਾਡਾ।
ਹੂੰ
ਸਾਡੇ ਪਿੰਡ ਦੇ ਵਿੱਚ ਬਹੁਤ ਵਧੀਆ ਕੰਮ ਹੋ ਰਹੇ ਨੇ। ਪ੍ਰਗਟ ਸਿੰਘ ਸਰਪੰਚ ਸਾਡੇ ਬਹੁਤ ਵਧੀਆ ਕੰਮ ਕਰਵਾ ਰਿਹਾ। ਇਸ ਜਗ੍ਹਾ 'ਤੇ ਜਿਹੜੀ 'ਤੇ ਅਸੀਂ ਖੜ੍ਹੇ ਹਾਂ, ਇੱਥੇ ਕੂੜੇ ਵਾਲਾ ਡੰਪ ਬਣਨਾ ਜੀ।
ਹੂੰ
ਸਾਰੇ ਨਗਰ ਨੂੰ ਇਹਦੀ ਸਹੂਲਤ ਹੋਊਗੀ। ਜਿਹੜਾ ਸੜਕਾਂ 'ਤੇ ਲੋਕ ਕੂੜਾ ਸੁੱਟਦੇ ਨੇ, ਉਹ ਨਹੀਂ ਸੁੱਟਣਗੇ, ਇਸ ਜਗ੍ਹਾ 'ਤੇ ਆ ਕੇ ਸੁੱਟਣਗੇ। ਅਤੇ ਸਾਡੇ
ਅੱਛਾ, ਆਪਾਂ ਗੱਲ ਕਰੀਏ ਇਸ ਇਸ ਕੂੜੇ ਵਾਲੇ ਡੰਪ ਤੋਂ ਬ- ਇਲਾਵਾ ਹੋਰ ਪਿੰਡ ਦੇ ਵਿੱਚ ਕੀ ਕੀ ਵਿਕਾਸ ਕਾਰਜ ਚੱਲ ਰਹੇ ਨੇ?
ਵਿਕਾਸ ਕਾਰਜ ਬਹੁਤ ਵਧੀਆ ਹੋ ਰਹੇ ਨੇ ਜੀ। ਇੱਕ ਸਾਡੇ ਡੇਰੇ ਪਾਰਕ ਦਾ ਮਹੂਰਤ ਹੋ ਚੁੱਕਿਆ ਜੀ, ਉਹ ਵੀ ਬਹੁਤ ਸੁੰਦਰ ਬਣਿਆ। ਇੱਕ ਸਾਡੇ ਬਾਬੇ ਸਿੰਘ ਸ਼ਹੀਦਾਂ ਦੇ ਰੌਸ਼ੀਆਣੇ ਰਾਹ 'ਤੇ, ਉੱਥੇ ਵੀ ਬਹੁਤ ਵਧੀਆ ਪਾਰਕ ਦਾ ਕੰਮ ਚੱਲ ਰਿਹਾ ਜੀ। ਅਤੇ ਬਾਕੀ ਹੋਰ ਵੀ ਸਾਡੇ ਪਿੰਡ ਦੇ ਜਿਹੜੇ ਕੰਮ ਨੇ, ਬਹੁਤ ਵਧੀਆ ਹੋ ਰਹੇ ਨੇ। ਅਤੇ ਦੂਸਰੀ ਵਾਰ ਲੋਕਾਂ ਨੇ ਇਸੇ ਕਰਕੇ ਪ੍ਰਗਟ ਸਿੰਘ ਸਰਪੰਚ ਨੂੰ ਚੁਣਿਆ ਤਾਂ ਕਿ ਚੰਗੇ ਕੰਮ ਹੋ ਰਹੇ ਨੇ। ਇਸੇ ਤਰ੍ਹਾਂ ਕੰਮ ਚੱਲਦੇ ਰਹਿਣ ਅਤੇ ਪਿੰਡ ਦਾ ਵਿਕਾਸ ਹੁੰਦਾ ਰਹੇ। ਇੱਦੋਂ ਵਧੀਆ ਸਰਪੰਚ ਹੋਰ ਕੀ ਹੋ ਸਕਦਾ ਜੀ? ਲੋਕ ਤਾਂ ਦੁਨੀਆ ਕਹੀ ਜਾਂਦੀ ਹੁੰਦੀ ਆ, ਉਹ ਵੀ ਮਾੜਾ, ਉਹ ਵੀ ਮਾੜਾ।
ਅਸੀਂ ਪਿੰਡ ਦੇ ਵਿੱਚ ਜਿਵੇਂ ਹੋਰ ਵੀ ਅਸੀਂ ਪਿੰਡ ਦੇ ਵਿੱਚ ਹੋਰ ਵੀ ਲੋਕਾਂ ਨੂੰ ਮਿਲੇ ਸੀ, ਉਹਨਾਂ ਨੇ ਵੀ ਦੱਸਿਆ ਵੀ ਸਰਪੰਚ ਇੱਕ ਨੀਵਾਂ ਹੋ ਕੇ ਮਿਲਦਾ ਹਨਾ, ਵੀ ਸਰਪੰਚ ਲਈ ਤਾਂ ਕੋਈ ਗੱਲਬਾਤ ਹੈ ਹੀ ਨਹੀਂ ਗੀ।
ਹਾਂ, ਅਸੀਂ ਪਿੰਡ ਦੇ ਵਿੱਚ ਹੋਰ ਵੀ ਬਹੁਤ ਕੰਮ ਦੇਖ ਰਹੇ ਹਾਂ, ਵਧੀਆ ਹੋ ਰਹੇ ਨੇ। ਹਾਂਜੀ ਹਾਂਜੀ ਹਾਂ। ਨਹੀਂ ਜੀ ਨਹੀਂ, ਜਿਨ੍ਹਾਂ ਨਾਲ ਵਿਚਰ ਰਹੇ ਨੇ ਬਹੁਤ ਵਧੀਆ ਵਿਚਰ ਰਹੇ ਨੇ। ਕੋਈ ਬਾਹਲਾ ਐਡਾ ਪਾਰਟੀ ਫੇਸ ਦੀ ਲੜਾਈ ਨਹੀਂ ਹੈਗੀ, ਠੀਕ ਆ। ਸਾਰਿਆਂ ਨਾਲ ਸਹਿਚਾਰਾ, ਜੋ ਵੀ ਆਉਂਦਾ ਉਸ ਦਾ ਕੰਮ ਹੋ ਰਿਹਾ ਵਾ। ਇੱਦੋਂ ਵਧੀਆ ਹੋਰ ਕੁਛ ਨਹੀਂ ਕਰ ਸਕਦੇ ਅਸੀਂ। ਜਿੰਨਾ ਕੁ ਸਾਨੂੰ ਦਿਖ ਰਿਹਾ, ਅਸੀਂ ਇਹ ਕਹਿ ਸਕਦੇ ਹਾਂ, ਅਤੇ ਬਾਕੀ ਦੁਨੀਆ ਨੂੰ ਨਜ਼ਰ ਆ ਹੀ ਰਿਹਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।